ਡਰਾਈਵਰਾਂ ਦੀ ਹੜਤਾਲ ਦਾ ਅਸਰ ਪੂਰੇ ਪੰਜਾਬ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਗੱਲ ਲੁਧਿਆਣਾ ਦੀ ਕਰੀਏ ਤਾਂ ਲੁਧਿਆਣਾ ਦੇ ਪੈਟਰੋਲ ਪੰਪਾਂ ਤੇ ਲਗਭਗ ਤੇਲ ਖਤਮ ਹੋ ਚੁੱਕਾ ਹੈ। ਇੱਕਾ ਦੁੱਕਾ ਪੈਟਰੋਲ ਪੰਪਾਂ ਨੂੰ ਛੱਡ ਕੇ ਪੈਟਰੋਲ ਪੰਪਾਂ ਤੇ ਚਾਹੇ ਪੈਟਰੋਲ ਹੋਵੇ ਚਾਹੇ ਡੀਜ਼ਲ ਹੋਵੇ ਖਤਮ ਹੋ ਚੁੱਕਾ ਹੈ। ਮਸ਼ੀਨਾਂ ਜਿਹੜੀਆਂ ਨੇ ਰੁਕ ਚੁੱਕੀਆਂ ਨੇ, ਕਿਉਂਕਿ ਪੈਟਰੋਲ ਜਾਂ ਡੀਜ਼ਲ ਨਾ ਹੋਣ ਦੇ ਚੱਲਦਿਆਂ ਵੱਡੀਆਂ ਦਿੱਕਤਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਜਿੱਥੇ ਜਿਨ੍ਹਾਂ ਦੇ ਪੈਟਰੋਲ ਜਾਂ ਫਿਰ ਅਸੀਂ ਕਹਾਂਗੇ ਕਿ XP ਜਾਂ XP 100 ਜਿਹੜਾ ਪੈਟਰੋਲ ਹੈ ਉਹੀ ਸਿਰਫ ਲੋਕਾਂ ਨੂੰ ਪਾਇਆ ਜਾ ਰਿਹਾ, ਕਿਉਂਕਿ ਉਸ ਦੀ ਸੇਲ ਪਹਿਲਾਂ ਘੱਟ ਹੁੰਦੀ ਹੈ ਤੇ ਹੁਣ ਉਹ ਜਿਹੜਾ ਬਚਿਆ ਹੋਇਆ ਤੇਲ ਜਿਹੜਾ ਲੋਕਾਂ ਨੂੰ ਦਿੱਤਾ ਜਾ ਰਿਹਾ ਜਾਂ ਅਸੀਂ ਕਹਾਂਗੇ ਵੇਚਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਖੜ੍ਹੇ ਨੇ। ਜੇਕਰ ਪੈਟਰੋਲ ਪੰਪ ਦੇ ਮਾਲਕਾਂ ਵੱਲੋਂ ਗੇਟ ਬੰਦ ਨਾ ਕੀਤਾ ਜਾਵੇ ਤਾਂ ਅਸੀਂ ਕਹਾਂਗੇ ਕਿ ਰੋਡ ਵੀ ਜਾਮ ਹੋ ਜਾਵੇਗਾ ਜਾਂ ਇਸ ਤੋਂ ਵੀ ਜ਼ਿਆਦਾ ਲੋਕ ਜਿਹੜੇ ਨੇ ਨਜ਼ਰ ਹੋਣਗੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਲੋਕਾਂ ਨਾਲ ਗੱਲ ਕਰਾਂਗੇ, ਕਿਉਂਕਿ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਨੇ ਇਹ, ਜਿਨ੍ਹਾਂ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ। ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਬਾਈ ਜੀ, ਲੱਗਦਾ ਕਿ ਅਚਾਨਕ ਜਿਹੜਾ ਵਾ ਬਿਪਤਾ ਪੈ ਗਈ ਜਾਂ ਪੈਟਰੋਲ?
ਸੁੱਤੇ ਹੋਏ ਉੱਠੇ ਆ ਜੀ, ਸਾਰਾ ਕੁਝ ਬੰਦ ਪਿਆ।
ਅੱਛਾ, ਸੁੱਤੇ ਪਏ ਉੱਠੇ, ਪਤਾ ਨਹੀਂ ਸੀਗਾ।
ਹੋਰ ਹੈਬੋਵਾਲ ਤੋਂ ਆਇਆ ਮੈਂ ਹੁਣ, ਹੈਬੋਵਾਲ ਬਿਲਕੁਲ ਸਾਰਾ ਭਰਿਆ ਪਿਆ।
ਅੱਛਾ,
ਰਸ਼ ਇੰਨਾ ਬਹੁਤ ਜ਼ਿਆਦਾ ਹੈ ਹੀ ਨਹੀਂ ਜਗ੍ਹਾ ਬਿਲਕੁਲ ਵੀ।
ਜਿੱਦਾਂ ਹੁਣ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਵਾ, ਨੌਕਰੀ ਤੇ ਜਾਂ ਡਿਊਟੀ ਤੇ ਕਿਸੇ ਬੰਦੇ ਨੇ ਪਹੁੰਚਣਾ, ਲੱਗਦਾ ਮੁਸ਼ਕਲਾਂ ਦਾ ਸਾਹਮਣਾ?
ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ, ਤੇਲ ਨਹੀਂ ਹੋਏਗਾ ਤਾਂ ਗੱਡੀ ਕਿੱਥੋਂ ਚੱਲੇਗੀ?
ਕਿੰਨਾ ਪਵਾਉਂਗੇ?
ਹੁਣ ਟੈਂਕੀ ਫੁੱਲ ਕਰਾ ਲਾਂਗੇ, ਇੱਕ ਵਾਰ ਤਾਂ ਕਰਾਉਣੀ ਪੈਣੀ ਹੈ ਟੈਂਕੀ।
ਟੈਂਕੀ ਫੁੱਲ ਕਰਾ ਲਾਂਗੇ। ਡਰ ਪੈਂਦਾ ਮਨ ਦੇ ਵਿੱਚ?
ਬਹੁਤ ਜ਼ਿਆਦਾ ਡਰ ਹੈ ਜੀ, ਇਹ ਜ਼ੀਰੋ ਹੋਈ ਪਈ ਹੈ ਜਮੀ ਥੱਲੇ।
ਜਮੇ ਥੱਲੇ ਹੋਈ ਪਈ ਆ ਜੀ। ਬਿਲਕੁਲ, ਕਹਿੰਦੇ ਕਿ ਟੈਂਕੀ ਫੁੱਲ ਕਰਾਵਾਂਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ, ਚਾਹੇ ਨੌਜਵਾਨ ਹੋਣ, ਮਹਿਲਾਵਾਂ ਹੋਣ ਜਾਂ ਬਜ਼ੁਰਗ ਹੋਣ, ਜਾਂ ਫਿਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਹੋਰਾਂ ਲੋਕਾਂ ਨਾਲ ਵੀ। ਬਾਈ ਜੀ, ਕੰਮ ਤੇ ਜਾਣਾ ਜਾਂ ਕਾਰੋਬਾਰੀ ਹੋ?
ਕੰਮ ਤੇ ਜਾਣਾ।
ਕੰਮ ਤੇ ਜਾਣਾ। ਇਹ ਪਤਾ ਸੀ ਤੁਹਾਨੂੰ ਵੀ ਜਿਹੜੀ ਹੜਤਾਲ ਹੋਊਗੀ ਜਾਂ ਪੈਟਰੋਲ ਜਿਹੜਾ ਖਤਮ ਹੋ ਜਾਊਗਾ? ਪਤਾ ਸੀਗਾ?
ਨਹੀਂ।
ਨਹੀਂ ਪਤਾ ਸੀਗਾ। ਤੇ ਹੁਣ ਤੁਹਾਨੂੰ ਪਤਾ ਲੱਗ ਗਿਆ। ਪਹਿਲਾਂ ਵੀ ਇੱਥੇ ਘੁੰਮ ਫਿਰ ਕੇ ਆਏ ਹੋ ਪੈਟਰੋਲ ਪੰਪਾਂ ਤੇ?
ਪਹਿਲਾਂ ਵੀ ਨਹਿਰ ਤੇ।
ਕਿੰਨੇ ਪੈਟਰੋਲ ਪੰਪਾਂ ਤੇ ਘੁੰਮੇ ਹੋ?
ਇੱਕੋ ਹੀ ਤੇ ਗਿਆ ਸੀ।
ਇੱਕੋ ਤੇ ਖਤਮ ਸੀਗਾ?
ਖਤਮ ਸੀ।
ਅੱਛਾ, ਹੁਣ ਕਿੰਨਾ ਪਵਾਉਣਾ ਵਾ, ਕਿਸ ਤਰ੍ਹਾਂ ਲੱਗਦਾ?
ਹੁਣ ਤਾਂ ਟੈਂਕੀ ਫੁੱਲ ਕਰਾਣੀ ਪੈਣੀ।
ਟੈਂਕੀ ਫੁੱਲ ਕਰਾਉਂਗੇ? ਕੀ ਅਪੀਲ ਕਰੋਗੇ ਸਰਕਾਰਾਂ ਨੂੰ ਜਾਂ ਜਿਹੜੇ ਲੋਕਾਂ ਨੇ ਹੜਤਾਲ ਕੀਤੀ ਹੈ?
ਖੋਲ੍ਹਣਾ ਚਾਹੀਦਾ।
ਖੋਲ੍ਹਣੀ ਚਾਹੀਦੀ ਹੈ ਜੀ। ਬਿਲਕੁਲ, ਲੋਕ ਜਿਹੜੇ ਨੇ ਅਪੀਲ ਕਰਦੇ ਵੀ ਨਜ਼ਰ ਆਉਂਦੇ ਨੇ, ਪਰ ਕਿਤੇ ਨਾ ਕਿਤੇ ਖੁਦ ਪੈਟਰੋਲ ਪੰਪ ਦੇ ਮਾਲਕ ਜਿਹੜੇ ਨੇ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਖੁਦ ਭੱਜੇ ਫਿਰਦੇ ਨੇ, ਕਿਉਂਕਿ ਲੋਕਾਂ ਨੂੰ ਸੁਵਿਧਾਵਾਂ ਜਿਹੜੀਆਂ ਨੇ ਦਿੱਤੀਆਂ ਜਾਣ ਜਾਂ ਫਿਰ ਲੋਕਾਂ ਦੇ ਵਿੱਚ ਜਿਹੜੀ ਆ ਹਫੜਾ ਦਫੜੀ ਨਾ ਮੱਚੇ। ਸਰ, ਵੱਡੀ ਗਿਣਤੀ 'ਚ ਲੋਕ ਆਏ ਨੇ ਪੈਟਰੋਲ ਪਾਉਣ ਵਾਸਤੇ। ਮੈਨੂੰ ਲੱਗਦਾ ਡੀਜ਼ਲ ਜਾਂ ਪੈਟਰੋਲ ਜਿਹੜਾ ਨਾਰਮਲ ਤਾਂ ਖਤਮ ਹੋ ਚੁੱਕਾ।
ਡੀਜ਼ਲ ਹੁਣੇ ਖਤਮ ਹੋਇਆ ਜੀ।
ਅੱਛਾ ਜੀ,
5 ਮਿੰਟ ਪਹਿਲਾਂ। ਨਾਰਮਲ ਡੀਜ਼ਲ ਜਿਹੜਾ ਹੈ, ਪੈਟਰੋਲ ਜਿਹੜਾ ਨਾਰਮਲ ਹੈ, ਉਹ ਮਾਰਨਿੰਗ ਖਤਮ ਹੋ ਗਿਆ ਸੀ।
ਅੱਛਾ ਜੀ,
ਹੁਣ XP 100 ਪੈਟਰੋਲ ਚੱਲ ਰਿਹਾ ਹੈ, ਜਿਹੜਾ ਕਿ ਲੋਕਾਂ ਨੂੰ ਵਿਤਰਿਤ ਕੀਤਾ ਜਾ ਰਿਹਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਪਹਿਲਾਂ ਲੋਕਾਂ ਨੂੰ ਲੱਗਦਾ ਕਿ ਲੋਕਾਂ ਨੂੰ ਪਤਾ ਨਹੀਂ ਸੀ ਪਹਿਲਾਂ ਇਸ ਬਾਰੇ?
ਲੋਕਾਂ ਨੂੰ ਇਸ ਹੜਤਾਲ ਬਾਰੇ ਕੋਈ ਪਤਾ ਨਹੀਂ ਸੀ।
ਹਾਂਜੀ,
ਸਾਨੂੰ ਖੁਦ ਨੂੰ ਪਤਾ ਨਹੀਂ ਸੀ, ਸਾਨੂੰ ਖੁਦ ਕੱਲ੍ਹ ਪਤਾ ਲੱਗਿਆ।
ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ।
ਬਹੁਤ ਵੱਡੀ ਮੁਸ਼ਕਲਾਂ ਨੇ ਜੀ, ਲੋਕ ਬਹੁਤ ਪਰੇਸ਼ਾਨ ਹੋ ਰਹੇ ਆ, ਗੱਡੀਆਂ ਰੋਡ ਤੇ ਖੜ੍ਹ ਰਹੀਆਂ ਨੇ,
ਕੀ ਅਪੀਲ ਕਰੋਗੇ ਸਰਕਾਰਾਂ ਨੂੰ ਜਾਂ ਉਹਨਾਂ ਜਿਨ੍ਹਾਂ ਲੋਕਾਂ ਨੇ ਜਿਹੜੀ
ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਡਰਾਈਵਰਾਂ ਦੀਆਂ ਮੰਗਾਂ ਮੰਨੀਆਂ ਜਾਣ ਤਾਂ ਜੋ ਹੜਤਾਲ ਖੁੱਲ੍ਹ ਸਕੇ, ਨਹੀਂ ਤਾਂ 2 ਦਿਨਾਂ ਦੇ ਅੰਦਰ ਸਾਰੀਆਂ ਸੜਕਾਂ ਜਾਮ ਹੋ ਜਾਣਗੀਆਂ, ਗੱਡੀਆਂ ਰੋਡਾਂ ਤੇ ਖੜ੍ਹ ਜਾਣਗੀਆਂ।
ਹਾਂਜੀ, ਲੱਗਦਾ ਕਿ ਜਿਨ੍ਹਾਂ ਲੋਕਾਂ ਨੇ ਕੰਮਾਂ ਕਾਰਾਂ ਤੇ ਜਾਣਾ, ਵਿਚਾਰੇ ਇੱਥੇ ਖੜੇ ਨੇ, ਉਹਨਾਂ ਨੇ ਕਿਸੇ ਨੇ 9 ਵਜੇ, ਕਿਸੇ ਨੇ 10 ਵਜੇ ਆਪਣੇ ਕੰਮ ਤੇ ਪਹੁੰਚਣਾ ਸੀ,
ਉਹ ਸਭ ਆਪਣੇ ਕੰਮ ਤੇ ਜਾਣ ਤੋਂ ਲੇਟ ਹੋ ਗਏ ਨੇ, ਕਿਉਂਕਿ ਉਹਨਾਂ ਦੇ ਵਹੀਕਲ ਜਿਹੜੇ ਆ ਪੈਟਰੋਲ ਤੋਂ ਬਿਨਾਂ ਖਾਲੀ ਸੀ ਤੇ ਪੈਟਰੋਲ ਡੀਜ਼ਲ ਦੀ ਲਾਈਨਾਂ ਹੋਣ ਕਰਕੇ ਉੱਥੇ ਕਾਫੀ ਟਾਈਮ ਉਹਨਾਂ ਦਾ ਵੇਸਟ ਹੋ ਰਿਹਾ।
ਹਾਂ, ਬਹੁਤ ਵੇਸਟ ਹੋ ਰਿਹਾ। ਵੱਡੀ ਗਿਣਤੀ 'ਚ ਲੋਕ ਤੁਸੀਂ ਦੇਖ ਸਕਦੇ ਹੋ ਕਿ ਸੈਂਕੜਿਆਂ ਦੀ ਗਿਣਤੀ ਵਿੱਚ ਪੈਟਰੋਲ ਪੰਪ ਤੇ ਲੋਕ ਖੜੇ ਨੇ। ਸਾਡੇ ਨਾਲ ਪੈਟਰੋਲ ਪੰਪ ਦਾ ਇੱਕ ਜਿਹੜਾ ਕਰਮਚਾਰੀ ਹੈ, ਉਹ ਵੀ ਮੌਜੂਦ ਹੈ। ਭਾਜੀ, ਕਿਹੜੇ ਕਿਹੜੇ ਪੈਟਰੋਲ ਤੁਹਾਡੇ ਕੋਲੇ ਜਿਹੜੇ ਅਵੇਲੇਬਲ ਹੁੰਦੇ ਆ?
भाजी, अपने पास तीन पेट्रोल है, तीन प्रकार के। एक है नॉर्मल, वो है 99 98.65।
ਹਾਂਜੀ ਹਾਂਜੀ
एक है XP 95, वो है 105.24।
ਹਾਂਜੀ ਹਾਂਜੀ ਹਾਂਜੀ
एक है XP 100, वो 160 रुपये।
ਹਾਂਜੀ
भाजी, अपने पास तीनों पेट्रोल, दोनों पेट्रोल ख़त्म हो चुके हैं।
ਹਾਂਜੀ।
तो XP 100 है, XP 100 बिक रहा है, 200-400 700-800 लीटर बचा है, वो भी ख़त्म हो जाएगा, उसके पास बंद कर दिया जाएगा। अभी तक
वो महंगा पेट्रोल पहले तो लोग डलवाते नहीं थे, अभी डलवाने को मजबूर।
वो महंगी गाड़ियों में पड़ती थी, वो अपनी गाड़ियाँ हैं, आती हैं हफ्ते में 2-4 दिन में 4-5 गाड़ियाँ, वो पवा के जाते हैं।
ਹਾਂ,
तो अभी ख़त्म हो गया, वही चल रहा है, वो भी ख़त्म होने वाला, ख़त्म होने के बाद बंद हो जाएगी।
ਲੱਗਦਾ ਕਿ ਹੁਣ ਲੋਕ ਜਿਹੜੇ ਨੇ, ਮਤਲਬ ਜਿੱਦਾਂ ਆ ਰਹੇ ਨੇ, ਜੇ ਤੁਸੀਂ ਗੇਟ ਨਾ ਬੰਦ ਕਰੋ ਤਾਂ ਪੂਰੀ ਭੀੜ ਲੱਗ ਜੂਗੀ।
क्या कर सकते हैं सर, ख़त्म हो जाएगा फिर तो बंद। अपने पास जितना स्टॉक है मैं बेच रहा हूँ, जो स्टॉक ख़त्म तो क्या करेंगे फिर।
ਜੀ ਬਿਲਕੁਲ, ਕਹਿੰਦੇ ਕਿ ਜੇਕਰ ਪੈਟਰੋਲ ਦਾ ਸਟਾਕ ਜਿਹੜਾ ਖਤਮ ਹੋ ਜਾਵੇਗਾ ਤਾਂ ਉਹ ਬੰਦ ਕਰਨ ਲਈ ਮਜਬੂਰ ਹੋ ਜਾਣਗੇ। ਗੱਲ ਸਰ, ਕਿੰਨਾ ਤੇਲ ਪਵਾਇਆ ਬਾਜੀ?
500 ਰੁਪਏ ਦਾ ਪਾਇਆ ਜੀ।
ਅੱਛਾ, ਪਹਿਲਾਂ ਕੀ ਰੇਟ ਪਵਾਉਂਦੇ ਸੀ, ਅੱਜ ਕਿਹੜਾ ਮਹਿੰਗਾ ਵਾਲਾ ਪਾਉਣ ਲਈ ਮਜਬੂਰ ਹੋਣਾ ਪਿਆ?
ਪਤਾ ਨਹੀਂ ਹੁਣ ਕਿਹੜਾ ਪਾਇਆ, ਮੈਂ ਤਾਂ 500 ਰੁਪਏ ਦਿੱਤਾ ਵੀਰੇ।
ਅੱਛਾ ਜੀ।
ਹਾਂਜੀ ਹਾਂਜੀ।
ਜੀ ਬਿਲਕੁਲ, ਕਹਿੰਦੇ ਨੇ ਕਿ ਪਤਾ ਨਹੀਂ ਕਿਹੜਾ ਪਾਇਆ, ਪਰ ਕਿਤੇ ਨਾ ਕਿਤੇ ਅਸੀਂ ਕਹਾਂਗੇ ਕਿ ਮਹਿੰਗਾ ਜਿਹੜਾ ਪੈਟਰੋਲ ਹੈ ਉਹ ਵਿਕ ਰਿਹਾ। ਕਹਿੰਦੇ ਕਿ ਉਹ ਵੀ ਜਿਹੜਾ ਲੋਕ ਜਿਹੜੇ ਘੱਟ ਸੇਲ ਹੁੰਦੀ ਸੀ ਜਾਂ ਫਿਰ ਜਿਹੜਾ ਬਚਿਆ ਹੋਇਆ ਸਟਾਕ ਸੀ, ਉਸ ਨੂੰ ਜਿਹੜਾ ਵੇਚਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਰਮਚਾਰੀ ਜਿਹੜੀ ਨੇ ਲਗਾਤਾਰ ਪੈਟਰੋਲ ਪਾ ਰਹੇ ਨੇ, ਜਾਂ ਫਿਰ ਅਸੀਂ ਕਹਾਂਗੇ ਕਿ ਪੈਟਰੋਲ ਜਿਹੜਾ ਅੱਜ ਜਿਹੜੀ ਸੇਲ ਹੋ ਰਹੀ ਹੈ ਇਹਨਾਂ ਦੀ, ਜਿਹੜੀ ਮਹਿੰਗੇ ਪੈਟਰੋਲ ਦੀ ਜਿਹੜੀ ਸਭ ਤੋਂ ਜ਼ਿਆਦਾ ਸੇਲ ਜਿਹੜੀ ਹੋ ਰਹੀ ਹੈ, 160 ਰੁਪਏ ਲੀਟਰ ਕਿਹਾ ਜਾ ਰਿਹਾ ਕਿ ਇਹ ਪੈਟਰੋਲ ਹੈ। ਖੁਦ ਕਰਮਚਾਰੀਆਂ ਨੇ ਵੀ ਦੱਸਿਆ ਕਿ ਉਹਨਾਂ ਕੋਲੇ ਜਿਹੜੇ ਤਿੰਨ ਤਰ੍ਹਾਂ ਦੇ ਪੈਟਰੋਲ ਨੇ ਜਾਂ ਫਿਰ ਹੁਣ ਮਹਿੰਗਾ ਪੈਟਰੋਲ ਵਿੱਚ ਵਿਕ ਰਿਹਾ ਹੈ। ਗੱਲਬਾਤ ਇੱਕ ਸੈਕਿੰਡ ਲੈਣਾ ਵੀਰੇ, ਪਹਿਲਾਂ ਇੰਨਾ ਵਿਕਦਾ ਹੁੰਦਾ ਸੀ ਇਹ ਮਹਿੰਗੇ ਵਾਲਾ ਪੈਟਰੋਲ ਜਿਹੜਾ ਅੱਜ ਵਿਕ ਰਿਹਾ ਵਾ? ਹੈ ਨਹੀਂ ਵਿਕਦਾ ਸੀ, ਅੱਜ ਪੂਰੀ ਸੇਲ ਹੈ।
नहीं बिकता, नहीं बिकता था जी। नहीं। हाँ जी, पूरी सेल है जी।
ਲੋਕ ਆ ਰਹੇ ਨੇ, ਕੋਈ ਲਾਂਭਾ ਵੀ ਦਿੰਦੇ ਹੋਣੇ ਆ ਵੀ ਮਹਿੰਗਾ ਵਾ?
बताते हैं जी।
ਬਤਾਤੇ ਉਨਕੋ?
हाँ जी।
ਜੀ ਬਿਲਕੁਲ, ਕਹਿੰਦੇ ਲੋਕਾਂ ਨੂੰ ਦੱਸਦੇ ਆ ਕਿਉਂਕਿ 160 ਰੁਪਏ ਲੀਟਰ ਇਹ। ਹਾਂਜੀ,
अब चलो ठीक है जी, हाँ ठीक है।
ਠੀਕ ਹੈ ਜੀ ਬਿਲਕੁਲ, ਪਰ ਲੋਕਾਂ ਨੂੰ ਜਿਹੜਾ ਪੈਟਰੋਲ ਮਿਲ ਰਿਹਾ ਜਾਂ ਫਿਰ ਅਸੀਂ ਕਹਾਂਗੇ ਜਿੰਨਾ ਸਟਾਕ ਹੈ, ਕਹਿੰਦੇ ਕਿ ਉਨਾ ਪਾਇਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਇੱਕਾ ਦੁੱਕਾ ਪੈਟਰੋਲ ਪੰਪਾਂ ਨੂੰ ਛੱਡ ਕੇ ਲਗਭਗ ਸ਼ਹਿਰ ਦੇ ਸਾਰੇ ਹੀ ਪੈਟਰੋਲ ਪੰਪਾਂ ਤੇ ਪੈਟਰੋਲ ਅਤੇ ਡੀਜ਼ਲ ਖਤਮ ਹੋ ਚੁੱਕਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Rozana Spokesman ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।